ਨੰਗਲ 'ਚ ਬਿਭੌਰ ਸਾਹਿਬ ਵਿਖੇ ਦੋ ਗੁੱਟਾਂ ਵਿਚਾਲੇ ਖੂਨੀ ਝੜਪ ਹੋਈ ਹੈ। ਇਸ Clash ਕਾਰਨ ਦੋ ਨੌਜਵਾਨ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ ਹੈ। ਇੱਕ ਨੌਜਵਾਨ ਨੰਗਲ ਸਿਵਲ ਹਸਪਤਾਲ ਦਾਖਲ ਹੈ। ਜ਼ਖਮੀ ਨੌਜਵਾਨਾਂ ਵਿੱਚੋਂ ਇੱਕ ਹਿਮਾਚਲ ਅਤੇ ਦੋ ਆਸ-ਪਾਸ ਪਿੰਡਾਂ ਦੇ ਵਸਨੀਕ ਨੇ।
ਹੋਈ, ਮੈਂ ਬੱਸ 'ਚ ਆਇਆ ਨੰਗਲ ਮੇਰੇ ਦੋਸਤ ਨਾਲ, ਆਪਾਂ ਡੈਮ ਲੰਘੇ। ਦੋ ਦੜੋਲੀ ਬੰਦੇ।
ਕਿੱਥੇ ਰਹਿੰਦੇ ਤੁਸੀਂ? ਤੜੋਲੀ, ਹਾਂਜੀ।
ਆਪਾਂ ਲੰਘੇ ਡੈਮ, ਸਾਡੇ ਮਗਰ ਨਾ ਪਹਿਲਾਂ ਮੁੰਡੇ ਪਏ ਜੀ।
ਹਾਂਜੀ।
ਸਾਡੇ ਵੀ ਨਾਲ ਦੋਸਤ ਦੀ ਗੱਲਬਾਤ ਹੋਣੀ, ਪਹਿਲਾਂ ਸਾਡੇ ਮਗਰ ਪਏ, ਅਸੀਂ ਲੰਘ ਗਏ ਭੋਰ ਸਾਹਿਬ ਨੂੰ।
ਹਾਂ ਹਾਂ।
ਅਸੀਂ ਉੱਥੇ ਸਾਈਡ 'ਤੇ ਖੜ੍ਹ ਗਏ। ਬਾਅਦ 'ਚ ਫੋਨ ਕੀਤਾ ਵੀ ਗੱਲ ਕਿਆ ਏ, ਤਾਂ ਕਹਿੰਦੇ ਵੀ ਇੱਦਾਂ ਭੋਰ ਸਾਹਿਬ ਨੂੰ ਆਏ, ਵੀ ਗੱਲ ਮੁਕਾ ਲੈਂਦੇ ਆਪਾਂ, ਇੱਦਾਂ ਉਹਦਾ ਨਾਲ ਦੇ ਮੁੰਡੇ ਦੀ ਗੱਲ ਤੀ ਜੀ।
ਹੂੰ ਹੂੰ। ਹਾਂ ਹਾਂ। ਹੂੰ ਹੂੰ।
ਤਾਂ ਅਸੀਂ ਉੱਥੇ ਗਏ, ਉਹ ਸਾਡੇ ਵੱਲੋਂ ਸਿੱਧੇ ਪੈ ਗਏ ਵੀ ਖੰਡੇ ਕਿਰਪਾਨਾਂ ਨਾਲ ਸਾਡੇ ਵੀ ਫਿਰ ਇੱਦਾਂ ਵੀ ਲੜਾਈ ਲੜੂਈ ਹੋਈ ਵੀ ਤੀ।
ਹੂੰ ਹੂੰ। ਹੂੰ। ਕਿੰਨੇ ਨੌਜਵਾਨ ਜ਼ਖਮੀ ਹੋਏ ਤੁਹਾਡੇ?
ਸਾਡੇ ਦੋ ਹੀ ਹੋਏ, ਮੈਂ ਤੇ ਮੇਰਾ ਦੋਸਤ ਅਨਮੋਲ, ਤੇ ਉਹਨੂੰ ਪੀਜੀਆਈ ਰੈਫਰ ਕਰਤਾ ਜੀ।
ਦੂਜਾ ਅਨਮੋਲ ਹੈ, ਉਹਨੂੰ ਰੈਫਰ ਕਰ ਦਿੱਤਾ ਗਿਆ। ਤੇ ਦੂ।
ਸਰ, ਘੱਟੋ ਘੱਟ 40 ਬੰਦੇ ਸੀਗੇ।
40 ਬੰਦੇ।
ਹਾਂਜੀ।
ਕਿਆ ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਲੜਾਈ ਦਾ ਕਾਰਨ?
ਸਰ, ਨਹੀਂ, ਰੰਜਿਸ਼ ਨਹੀਂ, ਇੱਦਾਂ ਅਸੀਂ ਬੈਠੇ ਸੀਗੇ ਆ ਕੇ ਅਤੇ ਆ ਕੇ ਸਿੱਧਾ ਹੀ ਆ ਕੇ ਉਹਨੇ ਪਹਿਲਾਂ ਤਾਂ ਫਾਇਰ ਕੀਤੇ ਮੇਰੇ, ਗੋਲੀਆਂ ਚਲਾਈਆਂ, ਸਿੱਧੀ ਗੋਲੀ ਚਲਾਈ, ਉਹ ਇੱਥੇ ਆ ਕੇ ਵੱਜੀ, ਮਤਲਬ ਮੇਰੇ, ਹਾਂਜੀ, ਬਾਂਹ 'ਤੇ ਵੱਜੀ।
ਹੂੰ ਹੂੰ। ਛਰਰਾ ਵੱਜਿਆ। ਹੂੰ ਹੂੰ।
ਅਤੇ ਨਾਲ ਹੀ ਜਦੋਂ ਮੈਂ ਗਿਰਿਆ, ਜਦੋਂ ਮੇਰੇ ਫਾਇਰ ਹੋਇਆ ਸਿੱਧੀ ਮੇਰੇ, ਤਾਂ ਮੈਂ ਨੀਚੇ ਗਿਰ ਗਿਆ ਗਰਾਊਂਡ 'ਚ, ਤਾਂ ਆ ਕੇ ਨਹੀਂ ਗੰਡਾਸੇ ਮਾਰਨੇ ਸਟਾਰਟ ਕਰਤੇ।
ਹੂੰ ਹੂੰ। ਹੂੰ ਹੂੰ ਹੂੰ। ਦੱਸ।
ਆਪਣਾ ਭਭੋਰ ਸਾਹਿਬ ਦੋ ਗੁੱਟਾਂ ਦੇ ਵਿਚਕਾਰ ਲੜਾਈ ਹੋਈ ਸੀ। ਇਹਦੇ ਤਿੰਨ ਨੌਜਵਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਦੋਵਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਹੈ ਤੇ ਇੱਕ ਇੱਥੇ ਹੀ ਐਡਮਿਟ ਹੈ ਆਪਣਾ ਨੰਗਲ ਹਸਪੀਟਲ।
ਤੇ ਸਰ, ਦੱਸਿਆ ਜਾ ਰਿਹਾ ਕੋਈ ਫਾਇਰ ਵੀ ਹੋਇਆ, ਤਿੰਨ ਹਵਾਈ ਫਾਇਰ ਵੀ ਕੀਤੇ ਗਏ ਆ ਇਹਨਾਂ ਜੋ ਲੜੇ ਆ ਅੱਜ ਨੌਜਵਾਨ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ। ਅਸੀਂ ਮੌਕੇ ਤੇ ਜਾ ਕੇ ਸਾਰਾ ਚੈੱਕ ਕੀਤਾ ਆ, ਕੋਈ ਉੱਥੇ ਸਾਨੂੰ ਖੋਲ ਨਹੀਂ ਮਿਲਿਆ। ਬਾਕੀ ਪੁੱਛ ਪੜਤਾਲ ਵੀ ਕੀਤੀ, ਉਹ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਤੇ ਜਾਂਚ ਵਗੈਰਾ ਹੁਣ ਚੱਲ ਰਹੀ ਹੈ ਹਲੇ?
ਹਾਂ, ਇਹ ਜਾਂਚ ਬਰੀਕੀ ਨਾਲ ਹੋ ਰਹੀ ਹੈ ਜੀ। ਬਿਆਨ ਲਿਖ ਲਏ ਨੇ, ਬਾਕੀ ਆਪਾਂ ਕਾਨੂੰਨੀ ਕਾਰਵਾਈ ਕਰ ਦਾਂਗੇ ਸਰ।
ਤੇ ਹੁੱਲੜ।